ਤੂੰ ਗੱਭਰੂ ਦੇਸ਼ ਪੰਜਾਬ ਦਾ, ਸਿਰ ਤੋਂ ਪੱਗ ਨੂੰ ਲਾਹਵੀਂ ਨਾ। ਭੁੱਲ ਕੇ ਹੀਰਿਆ ਪੁੱਤਰਾ ਸੂਰਤ ਸੀਰਤ ਰੋਹਬ ਗਵਾਈਂ ਨਾ। ਪੱਗ ਤਾਂ ਸਿਰ ਤੇ ਸੋਹਣੀ ਹੀਰਿਆ ਲੱਦੀ ਕਲਗੀ ਏ। ਪੱਗ ਤਾਂ ਸਿੱਖੀ ਵਿਰਸੇ ਵਾਲੀ ਰਤ ਵਿੱਚ ਹੀ ਰਲ ਗਈ ਏ। ਪੱਗ ਦੀ ਚਰਚਾ ਦੇਸ਼ ਵਿਦੇਸ਼ੀ ਧਰਤ ਤੇ ਚੱਲ ਗਈ ਏ। ਮਾਣ ਕਰੀਂ ਤੂੰ ਇਹਦਾ, ਮਾਣ ਘਟਾਵੀਂ ਨਾ। ਤੂੰ ਗੱਭਰੂ ਦੇਸ਼ ਪੰਜਾਬ ਦਾ, ਸਿਰ ਤੋਂ ਪੱਗ ਨੂੰ ਲਾਹਵੀਂ ਨਾ। ਪੱਗ ਸਾਂਭਦੀ ਆਈ ਇੱਜ਼ਤ ਆਬਰੂ ਸਦੀਆਂ ਤੋਂ, ਪੱਗ ਬਚਾਉਂਦੀ ਆਈ ਜ਼ਬਰ ਜ਼ੁਲਮ ਤੇ ਬਦੀਆਂ ਤੋਂ। ਪੱਗ ਦਾ ਪੁੱਛ ਇਤਿਹਾਸ ਪੰਜ ਦਰਿਆਵਾਂ ਨਦੀਆਂ ਤੋਂ, ਗੁਰਾਂ ਦੀ ਬਖਸ਼ੀ ਦਾਤ ਦਾ ਦੇਣ ਭੁਲਾਵੀਂ ਨਾ। ਤੂੰ ਗੱਭਰੂ ਦੇਸ਼ ਪੰਜਾਬ ਦਾ, ਸਿਰ ਤੋਂ ਪੱਗ ਨੂੰ ਲਾਹਵੀਂ ਨਾ। ਇਸ ਪੱਗ ਨੇ ਮੁਗਲ ਹਕੂਮਤ ਦੇ ਮੂੰਹ ਮੋੜੇ ਨੇ, ਇਸ ਪੱਗ ਨੇ ਸ਼ੱਕਰ ਵਾਂਗੂ ਅਬਦਾਲੀ ਭੋਰੇ ਨੇ। ਇਸ ਪੱਗ ਦੇ ਆਸ਼ਿਕ ਊਧਮ ਸਿੰਘ ਜਿਹੇ ਯੋਧੇ ਨੇ, ਉੱਚੀ ਸਰਦਾਰੀ ਵਾਲੀ ਸ਼ੇਰਾ ਅਣਖ ਗਵਾਈ ਏ। ਤੂੰ ਗੱਭਰੂ ਦੇਸ਼ ਪੰਜਾਬ ਦਾ, ਸਿਰ ਤੋਂ ਪੱਗ ਨੂੰ ਲਾਹਵੀਂ ਨਾ। ਪੱਗ ਦਾ ਰਿਹਾ ਤੇ ਰਹਿਣ ਸਦਾ ਹੀ ਸ਼ਮਲਾ ਉੱਚਾ ਏ। ਕਹਿ ਜਸਪਿੰਦਰ ਸਿੰਘਾ ਪੱਗ ਦਾ ਪ੍ਰਣ ਅਤਿ ਸੁੱਚਾ ਏ। ਪੱਗ ਤਾਂ ਡਾਢੇ ਕੋਮਲ ਹਿਰਦਾ ਦਾ ਸਿਦਕ ਭਰਾਵੀਂ ਨਾ। ਬੱਲਿਆ ਠੇਸ ਹਿਰਦੇ ਤਾਈਂ ਕਦੇ ਪਹੁੰਚਾਵੀਂ ਨਾ। ਤੂੰ ਗੱਭਰੂ ਦੇਸ਼ ਪੰਜਾਬ ਦਾ, ਸਿਰ ਤੋਂ ਪੱਗ ਨੂੰ ਲਾਹਵੀਂ ਨਾ। ਤੂੰ ਗੱਭਰੂ ਦੇਸ਼ ਪੰਜਾਬ ਦਾ, ਸਿਰ ਤੋਂ ਪੱਗ ਨੂੰ ਲਾਹਵੀਂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।